ਆ ਦੇ
ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ ਖੜਨੀ ਖੁੜਨੀ ਬੱਚੀ ਦੀ ਤੇ ਬਾਕੀ ਪ੍ਰਿੰਟ ਵਾਈਜ਼ ਤੇ ਸੁਭਾਅ ਦੀ ਬਹੁਤ ਸ਼ਾਂਤ ਆ ਗਈ, ਬਿਲਕੁਲ ਠੰਡੇ ਸੁਭਾਅ ਚ ਆ ਗਈ।
ਦੇਖ,
ਤੇ ਮਿਲਕ ਰਿਕਾਰਡ ਬਾਈ ਨੇ ਦੱਸ ਹੀ ਦਿੱਤਾ ਵੀ ਚੰਗੇ ਰਿਕਾਰਡ ਵਾਲੀਆਂ ਨੇ, ਚਾਲੀ ਦੇ ਲਗਭਗ ਹੈ ਇਹਨਾਂ ਦੀ ਮਾਦਰ ਦਾ ਦੁੱਧ। ਲੈ ਵੀ ਸੱਜਣੋ, ਬੱਚੀਆਂ ਬਾਰਾਂ ਲੱਗੀਆਂ ਫਾਰਮ ਦੀਆਂ ਦਿਖਾਉਣ, ਟੌਪ ਕਲਾਸ ਬੱਚੀਆਂ ਨੇ ਬਾਈ ਕੋਲੇ। ਦਸ ਤਾਂ ਆ ਗਈਆਂ HF ਤੇ ਦੋ ਰਹਿਣਗੀਆਂ ਸੱਜਣੋ ਜਰਸੀ, ਵਿਦ ਪ੍ਰੂਫ ਵਾਲਾ ਕੰਮ ਹੀ ਆ ਬਾਈ ਕਹਿੰਦਾ। ਸਾਰੀਆਂ ਫਾਰਮ ਦੀਆਂ ਤੇ ਵਿਦ ਰਿਕਾਰਡ ਵਾਲੀਆਂ ਬੱਚੀਆਂ ਨੇ। ਇੱਕ ਬੱਚੀ ਦੋ ਦੰਦ ਤੇ ਬਾਕੀ ਸਾਰੀਆਂ ਤਕਰੀਬਨ ਤਕਰੀਬਨ ਮਿਲਣਗੀਆਂ ਖੀਰੀਆਂ ਤੇ ਕੁਆਲਿਟੀ ਆ ਗਈ ਸੱਜਣੋ ਫੁੱਲ ਟੌਪ ਵਾਲੀ ਕਹਿ ਲਈਏ ਜਿਹਨੂੰ ਆਪਾਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਪਿੰਡ ਪਹੁੰਚੇ ਹੋਏ ਆ ਪਿੱਥੋਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ, ਤੇ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਆ ਜਾ ਰੋਣ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ।
ਚੜ੍ਹਦੀ ਕਲਾ, ਚੱਲਦਾ ਮਾਰੋ ਮਾਰ ਕੰਮ।
ਹਾਂ, ਬਾਬੇ ਦੀ ਕਿਰਪਾ ਬਾਈ।
ਠੀਕ ਹੈ, ਨੰਬਰ ਬੋਲ ਤੇਰਾ।
ਨੰਬਰ ਹੈ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਹਾਂਜੀ, ਅਠੱਤੀ ਪੰਜ ਸੌ ਪੰਜਾਹ।
ਹਾਂਜੀ ਵੀਰੇ, ਉਧਰੋਂ ਕਰਾਂਗੇ ਜੀ ਆਪਾਂ।
ਸ਼ੁਰੂਆਤ ਕਿਹੜੇ ਪਾਸਿਓਂ ਕਰੀਏ? ਆ ਜਾ ਫਿਰ ਇੱਧਰਲੇ ਬੰਨਿਓ ਕਰਦੇ ਆ, ਆਹ ਕੋਨੇ ਤੋਂ ਹੁੰਦੀ ਆ ਹਰ ਵਾਰੀ, ਹੈ ਨਾ?
ਨਹੀਂ, ਕਈ ਵਾਰ ਉਧਰੋਂ ਵੀ ਬਣਾ ਲਿਆ, ਇੱਧਰ।
ਠੀਕ ਹੈ ਗੱਲ। ਤੇ ਪ੍ਰਿੰਟ ਆ ਗਿਆ ਬਹੁਤ ਕਮਾਲ ਦਾ ਸਾਰੀਆਂ ਬੱਚੀਆਂ ਤੇ।
ਹਾਂ, ਬਹੁਤ ਵੱਡੇ ਸਾਈਜ਼ ਵਾਲੀ ਬੱਛੀ ਆ ਬਾਈ।
ਸ਼ੁਰੂਆਤ ਕਰਾਂਗੇ ਇੱਕ ਨੰਬਰ ਤੋਂ।
ਕੱਦ ਕੁੱਦ ਤੂੰ ਦੇਖ ਬਾਈ, ਕਿੱਡਾ ਕੱਦ ਆ ਬੱਛੀ ਦਾ ਪਹਿਲਾਂ ਤਾਂ।
ਆ ਕੱਦ ਆ ਗਿਆ ਸੱਜਣੋ ਫੁੱਲ ਵੱਡਾ ਤੇ ਪ੍ਰਿੰਟ ਵੀ ਬੜਾ ਕਮਾਲ ਦਾ ਲੱਗਿਆ ਬੱਚੀ ਨੂੰ, ਤੇ ਬਾਕੀ ਸਟੇਟ ਵੀ ਫੁੱਲ ਆ ਗਈ ਹਰੇਕ ਪੱਖ ਤੋਂ। ਤੇ ਬਾਕੀ ਜ਼ੋਰ ਜ਼ੋਰ ਤਾਂ ਤੁਹਾਨੂੰ ਦੱਸੀਆਂ ਜਾਂਦੀ ਆ ਵੀ ਕਿੰਨੇ ਕ ਆ ਗਏ। ਇਹ ਇੱਥੇ ਤੋਂ ਕਰ ਸਕਦੇ ਹੋ, ਫੇਸ ਬਿਊਟੀ ਕਰ ਸਕਦੇ ਹੋ ਜੇ ਇੱਕ ਬੱਚੀ ਇਹ ਇੱਥੋਂ ਫੁੱਲ ਵੱਡੀ ਹਾਈਟ ਚ ਆ ਗਈ, ਛੋਟੀ ਨਾ ਭਰਾ ਮੰਨ ਕੇ ਜੇ ਕੋਈ ਵੀ ਲੈ ਚੱਲ ਬਈ ਇਹਨੂੰ। ਇਹ ਦੰਦਾਂ 'ਚ ਕਿਵੇਂ ਰੋਣਾ?
ਇਹ ਦੋ ਦੰਦ ਆ ਬਾਈ ਬੱਛੀ।
ਦੋ ਦੰਦ। ਪ੍ਰੈਗਨੈਂਟ ਤਾਂ ਨਹੀਂ ਕਰਾਈ?
ਨਹੀਂ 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 ਬਾਈ।
ਠੀਕ ਹੈ। ਤੇ ਥਣ ਸਿੰਗਲ ਚਾਰ ਹੀ ਰਹਿਣਗੇ?
ਹਾਂ, ਚਾਰ ਥਾਣਾ ਬਾਈ।
ਠੀਕ ਹੈ ਗੱਲ। ਆ ਥਣ ਬਾਈ ਕਹਿੰਦਾ ਸਿੰਗਲ ਚਾਰ, ਹਾਈਟ ਫੁੱਲ ਤੇ ਕੱਦ ਦੇ ਨਾਲ ਨਾਲ ਜਿਵੇਂ ਕਹਿ ਲਾ ਲੰਬਾਈ ਵੀ ਫੁੱਲ ਆ ਗਈ ਤੇ ਉੱਤੋਂ ਆ ਗਈ ਸੱਜਣੋ ਸਟੇਟ ਬਿਲਕੁਲ, ਤੇ ਬਾਕੀ ਬਿਊਟੀ ਵਾਲੇ ਪੱਖ 'ਚ ਬਹੁਤ ਕਮਾਲ ਦੀ ਆ ਗਈ।
ਹਾਂ
ਤੇ ਜਿਵੇਂ ਬਾਈ ਨੇ ਸਟਾਰਟਿੰਗ 'ਚ ਹੀ ਦੱਸਿਆ ਸੀ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਸਾਰੀਆਂ ਤਕਰੀਬਨ ਰੋਹਣੇ ਫਾਰਮ 'ਚੋਂ ਆਈਆਂ ਬੱਚੀਆਂ।
ਹਾਂ ਹਾਂ ਬਾਈ, ਫਾਰਮ ਦੀਆਂ ਬੱਛੀਆਂ, ਠੀਕ ਆ, ਰਿਕਾਰਡ ਸਾਰਾ ਮਿਲ ਜੂਗਾ, ਕੋਈ ਗੱਲ ਨਹੀਂ ਬਾਈ ਪ੍ਰੋਪਰ।
ਠੀਕ ਹੈ ਗੱਲ। ਹਾਂਜੀ ਹਾਂਜੀ, ਰਿਕਾਰਡ ਬਾਈ ਕਹਿੰਦਾ ਸਾਰਾ ਦੇ ਦਾਂਗੇ। ਤੇ ਆਹ ਆ ਗਈ ਦੋ ਨੰਬਰ ਵਾਲੀ ਬੱਚੀ,
ਇਹਦਾ ਸੁਪਰ ਸੁਪਰ ਬੱਛੀਆਂ ਜੇ, ਮਤਲਬ ਕਿ ਜਿਹੜੇ ਜਿਹੜੇ ਮੈਂ ਨਗ ਦਿਖਾਈ ਜਾਊਂ ਵੀ ਐਂ ਚੜ੍ਹਦੇ ਤੇ ਚੜ੍ਹਦਾ ਹੀ ਆ ਬਾਈ।
ਮੂਸੇ ਵਾਲੇ ਦੇ ਗਾਣੇ ਜਿਵੇਂ ਵੀ ਅਗਲਾ ਅੰਤਰਾ ਉਦੋਂ ਵੀ ਸਿਰਾ ਤੇ ਅਗਲਾ ਉਦੋਂ ਵੀ ਸਿਰਾ ਹਨਾ।
ਹਾਂ, ਆ ਦੇ।
ਇਹ 'ਚ ਤਾਂ ਜ਼ੋਰ ਜ਼ੋਰ ਵਾਲੇ ਆ ਯਾਰ ਹਨਾ।
ਹਾਂ, ਇਹ ਮਤਲਬ ਕਿ ਬੱਛੀਆਂ ਸਾਰੀਆਂ ਹੀ ਵੀ ਮਤਲਬ ਕਿ ਐ ਮੰਨ ਲਾ ਸਿਰੇ ਤੋਂ ਸਿਰੇ ਸੱਟ ਹੀ ਆ ਵੀ ਚੁਣ ਚੁਣ ਕੇ ਲਿਆਂਦੇ ਮੈਂ ਨਗ।
ਠੀਕ ਹੈ ਗੱਲ। ਉਹੀ ਗੱਲ ਆ, ਬਾਈ ਕਹਿੰਦਾ ਚੁਣ ਚੁਣ ਕੇ ਲਈਆਂ ਤੇ ਇੱਥੇ ਤੋਂ ਨਾ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ।
ਤੇ ਤੂੰ ਤਾਂ ਐਂ ਦੇਖ ਵੀ ਕਿਹੜੇ ਲੋਟ ਪਲੀ ਵੀ ਆ ਬੱਛੀ ਬਾਈ, ਦੁੱਧ ਤੇ ਫੀਡ ਤੇ ਪਲੀ ਵੀ ਆ ਬੱਛੀ ਵੀ।
ਠੀਕ ਹੈ ਗੱਲ।
ਆਹ ਦੇਖ, ਬੋਦਾ ਵਾਦਾ ਦੇਖ ਬੱਛੀ ਦਾ।
ਇਹ ਤੇ ਮਾਦਰ ਮਿਲਕ ਕਿੰਨਾ ਕਰੂਗਾ ਇਹਦਾ?
ਮਦਰ ਮਿਲਕ ਰਿਕਾਰਡ ਬਾਈ ਮਤਲਬ ਚਾਲੀ ਪਲੱਸ ਵਾਲਾ ਇਹਨਾਂ ਦਾ।
ਠੀਕ ਹੈ ਗੱਲ।
ਹਾਂ
ਤੇ ਇਹ ਮੰਨ ਲਾ ਵੀ ਤੀਹ ਪਲੱਸ ਹੀ ਚੱਲਣੀ ਪਹਿਲਣ।
ਹਾਂ ਬਾਈ, ਆਰਾਮ ਨਾਲ ਯਾਰ ਬਾਈ, ਇਹੋ ਜਿਹੀਆਂ ਬੱਛੀਆਂ ਨੇ ਦੁੱਧ ਕੱਢਿਆ, ਫੇਰ ਕਿਹੜੀਆਂ ਕੱਢਣਗੀਆਂ ਬਾਈ।
ਠੀਕ ਹੈ ਗੱਲ। ਤੇ ਬਾਕੀ ਸੱਜਣੋ ਇੱਥੋਂ ਕਰ ਸਕਦੇ ਹੋ ਚੈੱਕ, ਪ੍ਰਿੰਟ ਵੀ ਬੜਾ ਕਮਾਲ ਦਾ, ਤੇ ਜਿਵੇਂ ਬਾਈ ਨੇ ਦੱਸਿਆ ਨਾ ਪ੍ਰਿੰਟ ਦੇ ਨਾਲ ਨਾਲ ਬਾਈ ਕਹਿੰਦਾ ਰਿਕਾਰਡ ਵੀ ਯਾਰ ਬੜਾ ਕਮਾਲ ਦਾ ਬੱਚੀ ਦਾ।
ਹਾਂ,
ਥਣ ਸਿੰਗਲ ਚਾਰ ਰਹਿਣਗੇ ਤੇ ਬਾਕੀ ਵਜਨ, ਵਜੂਦ, ਜਾਨ, ਕੁਆਲਿਟੀ ਹਰੇਕ ਪੱਖ ਤੋਂ ਇਹ ਕਹਿ ਸਕਦੇ ਆ ਵੀ ਯਾਰ ਬੱਚੀ ਨਾ ਸੌ ਦਾ ਸੌ ਹੀ ਮਿਲੂਗੀ ਤੁਹਾਨੂੰ।
ਆ ਜਾ ਬੇਟਾ ਇੱਧਰ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਉੱਤੋਂ ਬਿਲਕੁਲ ਸਟੇਟ ਤੇ ਬਾਕੀ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਰੱਖਦੇ ਆ। ਚੜਾਈ ਵਾਲੀ ਵੱਛੀ ਆ ਗਈ, ਨੰਬਰ ਆ ਗਿਆ ਦੂਜਾ ਤਾਂ।
ਵੀ ਨਜਾਇਜ਼ ਪਲੀਆਂ ਵੀਆਂ ਵੱਛੀਆਂ, ਨਜਾਇਜ਼ ਬਾਈ।
ਤੇ ਝੋਲੀ ਬਹੁਤ ਥੱਲੋਂ ਹਨਾ,
ਦੇਖ ਆਰਡਰ ਦੇਖ ਕਿੱਡਾ ਸੋਹਣਾ ਤਿਆਰ ਕਰਨਾ ਵੱਛੀ ਨੇ, ਦੇਖ ਮੋ ਹਾਂ ਕੱਲਾ ਕੱਲਾ ਪੂਰਾ ਫੁੱਲ ਗੈਪ ਤੇ ਥਣ ਲੱਗਿਆ ਵਾ ਮੱਲ।
ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ, ਕੁਆਲਿਟੀ ਵਾਲੀ ਆ। ਤੇ ਬਾਕੀ ਬਾਡੀ ਆ ਗਈ ਮੱਝਾਂ ਵਰਗੀ ਹੈ ਨਾ, ਮਜ਼ਬੂਤ ਆ ਗਈ ਫੁੱਲ।
ਹਾਂਜੀ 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 ਬਾਈ।
ਤੇ ਹੁਣ ਆ ਗਈ ਵੱਛੀ ਸੱਜਣੋ ਤਿੰਨ ਨੰਬਰ ਵਾਲੀ, ਕਿਉਂਕਿ ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਤੇ ਫੇਸ ਕੁਆਲਿਟੀ ਇਹਦੀ ਵੀ ਕਰ ਸਕਦੇ ਹੋ ਚੈੱਕ। ਤੇ ਜ਼ੋਰ ਜ਼ੂਰ ਤਾਂ ਇਹ ਕਹਿ ਸਕਦੇ ਆ ਵੀ ਯਾਰ ਵੱਛੀਆਂ 'ਚ ਫੁੱਲ ਹੀ ਆ ਗਏ ਹਰੇਕ ਪੱਖ ਤੋਂ। ਤੇ ਜਿਵੇਂ ਬਾਈ ਨੇ ਦੱਸਿਆ ਵੀ ਦੁੱਧ ਤੇ ਪਾਊਡਰ ਤੇ ਚੰਗੀ ਖੁਰਾਕ ਨਾਲ ਇਹ ਤਿਆਰ ਹੋਈਆਂ ਹੋਈਆਂ ਨੇ ਵੱਛੀਆਂ, ਇਹ ਮੰਨ ਲਓ ਵੀ ਚੰਗੇ ਪੈਸੇ ਖਾ ਕੇ ਰੈਡੀ ਹੋਈਆਂ ਹੋਈਆਂ ਨੇ। ਇੱਥੋਂ ਕਰ ਸਕਦੇ ਹੋ ਚੈੱਕ।
ਹਾਂ ਵੀ ਐ ਸਮੀਆਂ ਪਲੀਆਂ ਵੱਛੀਆਂ, ਠੀਕ ਆ, ਕੋਈ ਐ ਨਹੀਂ ਕੋਈ ਲਿੱਸੀ ਫਿੱਕੀ ਨਹੀਂ ਕਿਸੇ ਪਾਸਿਓਂ। ਕੰਨ ਛੋਟਾ ਛੋਟਾ ਕੰਨ ਆ ਛੋਟੇ ਆ ਦੇਖ।
ਠੀਕ ਹੈ ਗੱਲ, ਇਹ ਮੰਨ ਲਿਓ ਵੀ ਐਫ ਡੀ ਵਾਲਾ ਕੰਮ ਹੀ ਹੋ ਜੂ।
ਹਾਂ ਦੇਖ ਪੈਰਾਂ ਪੂਰਾਂ ਦੀਆਂ ਮਜ਼ਬੂਤ ਦੇਖ ਕਿੰਨੀਆਂ ਵੱਛੀਆਂ ਸਾਰੀਆਂ ਵੀ ਐ ਟੋਟਲ ਦੇਖ ਖੜੀਆਂ ਕਿੰਨੀਆਂ ਵੀ ਐ ਲੱਗਦੀਆਂ ਵੀ ਜਿਵੇਂ ਘੋੜੀਆਂ ਖੜੀਆਂ ਹੁੰਦੀਆਂ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਕੁਆਲਿਟੀ ਨਾਲ ਬਾਈ ਕਹਿੰਦਾ ਕੋਈ ਸਮਝੌਤੇ ਵਾਲਾ ਸਿਸਟਮ ਨਹੀਂ ਹੁੰਦਾ। ਜਦੋਂ ਵੀ ਬਾਈ ਕੋਲੋਂ ਵੀਡੀਓ ਬਣਾਈ ਦੇ ਨਾ, ਟੌਪ ਕਲਾਸ ਬੱਚੀ ਦਿਖਾਈ ਹੈ।
ਇਹਨਾਂ ਵੱਛੀਆਂ ਦੀ ਤਾਂ ਜਿੰਨੀ ਤਾਰੀਫ ਕਰੀ ਚੱਲ ਥੋੜੀ ਆ ਬਾਈ।
ਠੀਕ ਹੈ ਗੱਲ। ਤੇ ਬਾਕੀ ਕੁਆਲਿਟੀ ਸੱਜਣੋ ਤੁਹਾਨੂੰ ਦਿਖੀ ਜਾਂਦੀ ਹੈ, ਕਿਉਂਕਿ ਝੋਲੇ ਵਾਲਾ ਸਿਸਟਮ ਤਾਂ ਹੈ ਨਹੀਂ ਕੋਈ, ਹਰੇਕ ਪੱਖ ਤੋਂ ਤੁਹਾਨੂੰ ਆਪਾਂ ਚੈੱਕ ਕਰਾ ਦਾਂਗੇ।
ਹਾਂ
ਇਹ ਵੱਛੀ ਦਾ ਨੰਬਰ ਆ ਗਿਆ ਤੀਜਾ। ਪ੍ਰਿੰਟ ਵਾਈਜ਼, ਮਜ਼ਬੂਤੀ ਵਾਈਜ਼, ਲੈਗ ਸਕੋਰ ਵਾਲੇ ਪੱਖ ਤੋਂ, ਹਰੇਕ ਪੱਖ ਤੋਂ ਸੌ ਦਾ ਸੌ ਹੀ ਮਿਲੂਗੀ। ਤੇ ਹੁਣ ਆ ਗਈ ਵੱਛੀ ਸੱਜਣੋ ਚਾਰ ਨੰਬਰ ਤੇ। ਇਹ ਵੀ ਬਹੁਤ ਕਮਾਲ ਦੀ ਹੈ ਯਾਰ, ਗਲਾਈ ਗਲੂਈ ਬਹੁਤ ਚੰਗੀ ਲੱਗੀ ਆ ਵੱਛੀ ਨੂੰ।
ਆ ਦੇ ਫੇਸ ਦੇਖ ਪਹਿਲਾਂ ਦੇ।
ਤੇ ਬਾਕੀ ਇੱਥੋਂ ਫੇਸ ਕੁਆਲਿਟੀ ਤੇ ਪ੍ਰਿੰਟ ਚੈੱਕ ਕਰ ਸਕਦੇ ਹੋ। ਉਮਰ ਰੋਣ ਕਿੰਨੀ ਕੁ ਹੋਊਗੀ ਆੜੀ?
ਉਮਰ ਬਾਈ ਸਾਰੀ ਡਿਟੇਲ ਤਰੀਕ ਤੋਂ ਤਰੀਕ ਯਾਦ ਆ ਬਾਈ ਸਾਰੀ, ਠੀਕ ਆ, ਸਾਰੀ ਡਿਟੇਲ ਮਿਲ ਜੂ ਬਾਈ।
ਠੀਕ ਹੈ, ਠੀਕ ਹੈ ਗੱਲ,
ਹਾਂ ਵੀ ਕਿਹੜੀ ਤਰੀਕ ਨੂੰ ਕਿਹੜੀ ਵੱਛੀ ਦਾ ਜਨਮ ਜਨਮ ਹੋਇਆ, ਠੀਕ ਆ।
ਠੀਕ ਹੈ ਗੱਲ। ਤੇ ਕੱਲੀ ਕੱਲੀ ਦੀ ਕਹਿ ਲਈਏ ਡਿਟੇਲ ਮਿਲ ਜੂ, ਤੇ ਬਾਕੀ ਸੀਮਨ ਦੀ ਡਿਟੇਲ ਵੀ ਦੇ ਦਾਂਗੇ।
ਹਾਂ ਹਾਂਜੀ ਹਾਂਜੀ ਵੀਰੇ ਆ ਦੇ
ਇਹ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ, ਖੜਨੀ ਖੁੜਨੀ ਵੱਛੀ ਦੀ। ਤੇ ਬਾਕੀ ਪ੍ਰਿੰਟ ਵਾਈਜ਼ ਤੇ ਸੁਭਾਅ ਦੀ ਬਹੁਤ ਸ਼ਾਂਤ ਆ ਗਈ, ਬਿਲਕੁਲ ਠੰਡੇ ਸੁਭਾਅ ਚ ਆ ਗਈ।
ਦੇਖ।
ਤੇ ਮਿਲਕ ਰਿਕਾਰਡ ਬਾਈ ਨੇ ਦੱਸ ਹੀ ਦਿੱਤਾ ਵੀ ਚੰਗੇ ਰਿਕਾਰਡ ਵਾਲੀਆਂ ਨੇ, ਚਾਲੀ ਦੇ ਲਗਭਗ ਹੈ ਇਹਨਾਂ ਦੀ ਮਾਦਰ ਦਾ ਦੁੱਧ। ਤੇ ਬਾਕੀ ਇੱਥੋਂ ਪ੍ਰਿੰਟ ਕਰ ਸਕਦੇ ਹੋ ਚੈੱਕ, ਮਜ਼ਬੂਤ ਆ ਗਈ ਫੁੱਲ ਤੇ ਸਟੇਟ ਫੁੱਲ ਆ ਗਈ, ਕਿਉਂਕਿ ਸਟੇਟ ਦਾ ਮਤਲਬ ਇਹ ਹੁੰਦਾ ਵੀ ਉੱਤੋਂ ਵੱਛੀ ਝੁਕੀ ਨਾ ਹੋਵੇ ਤੇ ਲੈਗ ਸਕੋਰ ਦੀ ਪੂਰੀ ਮਜ਼ਬੂਤ ਆਵੇ, ਕਿਉਂਕਿ ਉਹਦਾ ਇਹ ਫਾਇਦਾ ਹੋ ਜਾਂਦਾ ਵੀ ਯਾਰ ਕਈ ਸੂਏ ਵੱਛੀ ਬਾਈ ਕੱਢ ਜਾਂਦੀ ਆ ਛੇਤੀ, ਬੈਠਣ ਵਾਲਾ ਸਿਸਟਮ ਨਹੀਂ ਹੁੰਦਾ ਹਨਾ।
ਹਾਂ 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 ਬਾਈ ਇਹ ਤਾਂ ਮਤਲਬ ਕਿ ਐ ਮੰਨ ਲਾ ਵੀ ਜਾਨਵਰ ਜਿਹੜਾ ਕੋਈ ਲੈ ਗਿਆ ਤਿਆਰ ਆ ਵੱਛੀਆਂ, ਮਤਲਬ ਕਿ ਇਹ ਇਹਦਾ ਮੰਨ ਲਾ ਵੀ ਪੰਜ ਪੰਜ ਚਾਰ ਚਾਰ ਮਹੀਨਿਆਂ ਨੂੰ ਸੀਮਨ ਲੈਣ ਦੇ ਕਾਬਲ ਹੋ ਜਾਣਗੀਆਂ ਵੱਛੀਆਂ।
ਇਹ ਠੀਕ ਹੈਗਾ, ਠੀਕ ਹੈ ਗੱਲ। ਤੇ ਕੁਆਲਿਟੀ ਵਾਲੀਆਂ ਆ ਗਈਆਂ ਫੁੱਲ। ਤੇ ਹੁਣ ਤੁਹਾਨੂੰ ਸੱਜਣੋਂ ਦਿਖਾ ਦਾਂਗੇ ਪੰਜ ਨੰਬਰ ਵਾਲੀ ਕੁਆਲਿਟੀ।
ਹਾਂਜੀ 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 ਬਾਈ।
ਉਹੀ ਗੱਲ ਆ ਜਿਵੇਂ ਬਾਈ ਨੇ ਸਟਾਰਟਿੰਗ 'ਚ ਹੀ ਦੱਸਿਆ ਸੀ ਨਾ, ਇੱਕ ਤੋਂ ਇੱਕ, ਇੱਕ ਤੋਂ ਇੱਕ ਵਾਲਾ ਕੰਮ ਹੀ ਹੋਈ ਜਾਊਗਾ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਇੱਥੇ ਰੋਕ ਲਾ ਰੋਣ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਉਮਰ ਵਾਈਜ਼, ਸੀਮਨ ਵਾਈਜ਼ ਤੇ ਮਦਰ ਰਿਕਾਰਡ, ਉਹ ਬਾਈ ਕਹਿੰਦਾ ਸਾਰਾ ਰਿਕਾਰਡ ਦੇ ਦਾਂਗੇ ਤੇ ਵਿਦ ਪ੍ਰੂਫ ਵਾਲਾ ਸਿਸਟਮ ਹੋਊਗਾ। ਕੱਲਾ ਬਾਈ ਕਹਿੰਦਾ ਨਾ ਕਹਿਣ ਵਾਲਾ ਕੰਮ ਨਹੀਂ ਹੋਊਗਾ ਇੱਥੇ, ਜੇ ਫਾਰਮ ਦੀ ਕਹਿਤੀ ਨਾ ਤਾਂ ਫਾਰਮ ਦੀ ਹੀ ਹੋਊਗੀ ਬੱਚੀ।
ਹਾਂ
ਕਮਾਲ ਆ ਰੋਣ ਇੱਥੋਂ।
ਤੇ ਚੰਗੇ ਢਾਂਚੇ ਦੀਆਂ ਨੇ ਤੇ ਨਸਲ ਕੁਆਲਿਟੀ ਉਹ ਤੁਹਾਡੇ ਸਾਹਮਣੇ ਆ ਤੇ ਚੰਗੇ ਦੁੱਧ ਤੇ ਚੱਲਣ ਵਾਲੀਆਂ ਨੇ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਐਫ ਡੀ ਵਾਲਾ ਸਿਸਟਮ ਹੀ ਆ ਵੀ ਜਿਹੜਾ ਸੱਜਣ ਇਹਨਾਂ ਨੂੰ ਖਰੀਦੂਗਾ ਨਾ, ਘਟਾਉਂਦੀਆਂ ਨਹੀਂ, ਰੋਜ਼ ਦੀ ਰੋਜ਼ ਇਹ ਮੰਨ ਲਾ ਵੀ ਰੋਣਾ ਅੱਪ ਹੁੰਦੀਆਂ ਜਾਣਗੀਆਂ ਰੋਜ਼ ਦੀ ਰੋਜ਼ ਹੀ।
ਅੱਪ ਹੁੰਦੀਆਂ ਜਾਂਦੀਆਂ ਬਾਈ। ਇਹਦਾ ਮੰਨ ਲਾ ਕਿ ਵੱਛੀਆਂ ਵੀ ਆ ਮੂੰਹੋਂ ਬੋਲਦੀਆਂ ਬਾਈ ਚੀਜ਼ ਵੀ ਜਾਨਵਰ ਵਾਕਈ ਵੀ ਹੈਗੇ ਆ ਅਸੀਂ।
ਠੀਕ ਹੈ ਗੱਲ। ਆ ਇਹਦਾ ਛੇਵਾਂ ਨੰਬਰ ਆ ਗਿਆ ਨਾ, ਆ ਬਿਊਟੀ ਇਹ 'ਚ ਵੀ ਫੁੱਲ ਆ ਗਈ।
ਹਾਂ ਹਾਂ, ਵੀ ਅਗਲਾ ਕੱਲਾ ਵੀ ਐ ਨਹੀਂ ਕੱਲੇ ਵਾਈਟ ਕਲਰ 'ਚ ਬਿਊਟੀ ਹੁੰਦੀ ਆ, ਠੀਕ ਆ, ਬਲੈਕ ਕਲਰ 'ਚ ਸ਼ਾਈਨਿੰਗ ਦੇਖ ਵੱਛੀ ਦੀ ਕਿੰਨੀ ਆ ਬਾਈ।
ਠੀਕ ਹੈ ਗੱਲ। ਇਹ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ, ਬਿਊਟੀਫੁੱਲ ਸ਼ਾਈਨਿੰਗ, ਜਿਵੇਂ ਬਾਈ ਨੇ ਦੱਸਿਆ ਇਹ ਸ਼ਾਈਨਿੰਗ ਆਉਂਦੀ ਹੈ, ਜਿਵੇਂ ਆਪਾਂ ਕਹਿ ਲਈਏ ਨਾ ਬੱਚੀ ਨੂੰ ਚੰਗਾ ਪਾਊਡਰ ਵਗੈਰਾ ਪਾਈਂਦਾ ਹਨਾ, ਤੇ ਚੰਗੀ ਸਿਹਤਮੰਦ ਬੱਚੀ ਦੀ ਸ਼ਾਈਨਿੰਗ ਹੋਊਗੀ।
ਬਸ ਪੁੱਤ ਬਸ
ਉਦਾਂ ਜੇ ਕਹਿ ਲਈਏ ਲਿੱਸੀ ਫਿੱਕੀ ਦੀ ਸ਼ਾਈਨਿੰਗ ਨਹੀਂ ਆਉਂਦੀ। ਤੇ ਬਾਕੀ ਨਸਲ ਤੇ ਡਿਪੈਂਡ ਹੁੰਦਾ ਸਭ ਤੋਂ ਵੱਧ ਜੇ ਆਪਾਂ ਗੱਲ ਕਰ ਲਈਏ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਪ੍ਰਿੰਟ ਬਹੁਤ ਕਮਾਲ ਦਾ, ਜਿਵੇਂ ਇਹ ਬੱਚੀ ਤੋਂ ਲਾ ਕੇ ਤੁਹਾਨੂੰ ਆਪਾਂ ਇੱਧਰਲੇ ਬੰਨੇ ਦਿਖਾ ਦਈਏ, ਇੱਕ ਵਾਰੀ ਸਾਰੀਆਂ ਤੇ ਕੈਮਰਾ ਘੁਮਾ ਦਿੰਦੇ ਆ, ਪ੍ਰਿੰਟ ਬਹੁਤ ਕਮਾਲ ਦਾ ਮਿਲੂ। ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਸਾਰੀਆਂ ਫਾਰਮ ਵਾਲੀਆਂ ਨੇ, ਦੋ ਦੋ ਤਿੰਨ ਤਿੰਨ ਜਨਰੇਸ਼ਨਾਂ ਦਾ ਰਿਕਾਰਡ ਦੇ ਦਾਂਗੇ ਬਾਈ ਕਹਿੰਦਾ ਇਹਨਾਂ ਦਾ। ਇਹ ਆਹ ਬੱਚੀ ਕਰ ਸਕਦੇ ਹੋ ਚੈੱਕ ਇੱਥੇ ਤੋਂ ਫੇਸ ਕੁਆਲਿਟੀ ਤੋਂ।
ਦੇ।
ਇਹ ਆ ਗਈ ਇਕਿਆਸੀ ਨੰਬਰ।
ਮੈਂ ਕਿਹਾ ਚੜ੍ਹਦੇ ਤੇ ਚੜ੍ਹਦੀ ਹੈ ਵੱਛੀ ਬਾਈ, ਸਾਰੇ ਐ ਮੰਨ ਲਾ ਕਿ ਨਗੀਨੇ ਤੋਂ ਨਗੀਨਾ ਹੀ ਹੈ ਸਾਰੇ।
ਠੀਕ ਹੈ ਗੱਲ। ਤੇ ਥਣ ਤਕਰੀਬਨ ਰੋਣ ਸਾਰੀਆਂ ਦੀ ਸਿੰਗਲ ਚਾਰ ਰਹਿਣਗੇ ਬਾਈ।
ਹਾਂਜੀ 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 ਵੀਰੇ।
ਠੀਕ ਹੈ ਗੱਲ। ਉਸ ਚੀਜ਼ ਦਾ ਬਾਈ ਕਹਿੰਦਾ ਖਾਸ ਧਿਆਨ ਰੱਖਿਆ ਜਾਂਦਾ ਵੀ ਸਾਰੀਆਂ ਦੇ ਮੰਨ ਲਓ ਵੀ ਸਿੰਗਲ ਚਾਰ ਹੀ ਰਹਿਣਗੇ, ਨਸਲ ਕੁਆਲਿਟੀ। ਤੇ ਨੰਬਰ ਇਹਦਾ ਕਿੰਨਾ, ਛੇਵਾਂ ਕਿ ਸੱਤਵਾਂ?
ਇਹਦਾ ਆ ਗਿਆ ਬਾਈ ਆਪਣਾ ਸੱਤਵਾਂ ਨੰਬਰ ਆ ਗਿਆ ਬਾਈ।
ਆ ਸੱਤਵੇਂ ਨੰਬਰ ਤੇ ਆ ਗਈ। ਤੇ ਬਿਊਟੀ ਬਿਊਟੀ ਬਹੁਤ ਆ ਬੱਚੀ ਜੀ ਨਾ।
ਹਾਂਜੀ ਹਾਂ, ਫੁੱਲ ਮਤਲਬ ਕਿ ਮੈਂ ਕਿਹਾ ਕੁਆਲਟੀਆਂ ਕੁਆਲਿਟੀ ਦੇ ਪੱਖ ਤੋਂ ਸਾਰੀਆਂ ਇੱਕ ਨੰਬਰ ਆ ਵੱਛੀਆਂ ਬਾਈ।
ਠੀਕ ਹੈ ਗੱਲ। ਤੇ ਕਈ ਚੀਜ਼ਾਂ ਦਾ ਖਾਸ ਧਿਆਨ ਰੱਖ ਕੇ ਬਾਈ ਕਹਿੰਦਾ ਖਰੀਦੀਆਂ ਇਹ, ਜਿਵੇਂ ਥਣ ਕਹਿ ਲਈਏ ਸਿੰਗਲ ਚਾਰ ਆ ਗਏ, ਜਾਂ ਉੱਤੋਂ ਬਾਡੀ ਜਿਵੇਂ ਇਹਦੀ ਦਿਖਾ ਦੇਣਾ ਤੁਹਾਨੂੰ, ਸਟੇਟ ਆ ਗਈ ਬਿਲਕੁਲ। ਤੇ ਬਾਕੀ ਇੱਥੇ ਤੁਸੀਂ ਝੋਲੀ ਚੈੱਕ ਕਰ ਸਕਦੇ ਹੋ, ਇੱਥੋਂ ਬਹੁਤ ਕਮਾਲ ਦੀ ਆ ਗਈ ਪ੍ਰਿੰਟ ਵਾਈਜ਼, ਨਸਲ ਕੁਆਲਿਟੀ ਹਰੇਕ ਪੱਖ ਤੋਂ। ਤੇ ਇੱਕ ਤੁਹਾਨੂੰ ਆਹ ਦਿਖਾ ਦੇਣਾ, ਇਹ ਥੋੜੀ ਵਾਈਟ ਕਲਰ 'ਚ ਕਹਿ ਲਈਏ ਜ਼ਿਆਦਾ ਆ ਗਈ ਹਨਾ, ਇਹ ਥੋੜ੍ਹੀਆਂ ਜਿਹੀਆਂ ਘੱਟ ਮਿਲਦੀਆਂ ਹਨਾ।
ਇਹ ਤਾਂ ਹਾਂ ਹਾਂ, ਇਹ ਬਾਈ ਮਤਲਬ ਕਿ ਆਪ ਨੂੰ ਵੀ ਘੱਟ ਹੀ ਮਿਲਦੀਆਂ ਵੱਛੀਆਂ ਵਾਈਟ ਕਲਰ ਦੀ ਵੱਛੀ। ਮਤਲਬ ਕਿ ਇਹ ਬਰੀਡ ਦੇ ਮੁਕਾਬਲੇ 'ਚ ਮਤਲਬ ਕਿ ਅਗਲਾ ਕਹਿੰਦਾ ਵਾਈਟ ਕਲਰ ਜ਼ਿਆਦਾ ਮੰਗਦੇ ਆ ਲੋਕ।
ਠੀਕ ਆ, ਠੀਕ ਆ ਗੱਲ।
ਹਾਂ,
ਇਹਦੀ ਰੋਣ ਉਮਰ ਆਈਡੀਆ ਜਾਂ ਇੱਕ
ਆਈਡੀਆ ਜਾਂ ਬਸ ਵੀ ਮੰਨ ਲਾ ਕਿ ਇਹ ਹੈਗੀ ਆ ਇਹ ਸੱਤ ਕੁ ਮਹੀਨੇ ਦੀ ਵੱਛੀ ਬਾਈ।
ਸੱਤ ਅੱਠ ਮਹੀਨੇ ਲਗਭਗ ਆ।
ਹਾਂ
ਤੇ ਬਾਕੀ ਖੜਨੀ ਖੁੜਨੀ ਉਹੀ ਗੱਲ ਆ, ਜਿਵੇਂ ਤੂੰ ਕਹਿੰਦਾ ਵੀ ਮੇਲਿਆਂ ਚ ਆਉਂਦੀਆਂ ਹਨਾ, ਖੜਨੀ ਖੁੜਨੀ ਉਦਾਂ ਦੀ ਆ ਸਾਰੀ
ਹਾਂ, ਬਾਕੀ ਬਿਊਟੀ ਬਿਊਟੀ ਮਤਲਬ ਕਿ ਆਹ ਦੇਖ ਬਾਈ, ਅੱਖਾਂ ਦੇਖ ਚੈੱਕ ਦੇਖ।
ਅੰਗਰੇਜ਼ਾਂ ਨਾਲ ਦੀਆਂ।
ਹਾਂ
ਇਹ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ, ਜਿਵੇਂ ਬਾਈ ਨੇ ਦੱਸਿਆ ਅੱਖ ਤੋਂ ਲਾ ਕੇ ਹਨਾ ਵੀ ਨੰਬਰ ਸਾਰੇ ਗਿਣੇ ਜਾਂਦੇ ਆ ਇਹਨਾਂ ਦੇ A to Z ਲਾ ਕੇ।
ਹਾਂਜੀ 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 ਵੀਰੇ।
ਕਮਾ ਲਾ ਇੱਥੋਂ, ਇੱਥੋਂ ਘੁਮਾ ਕੇ ਤੋਰਦੇ ਆ ਇਹਨੂੰ ਇੱਕ ਵਾਰੀ। ਤੇ ਫਿਟਿੰਗ ਬਾਈ ਇਹਦੀ ਵੀ ਫੁੱਲ ਆ ਗਈ ਹੈ ਨਾ।
ਹਾਂਜੀ ਹਾਂਜੀ ਬਾਈ, ਮਤਲਬ ਕਿ ਸਾਰੀਆਂ ਕੁਆਲਟੀਆਂ ਪਿਓਰ ਮਤਲਬ ਕਿ ਮਤਲਬ ਕਿ ਫੁੱਲ ਬਰੀਡ ਚ ਪੈਂਦੀਆਂ ਮਤਲਬ ਕਿ ਵੱਛੀਆਂ ਸਾਰੀਆਂ ਹੀ।
ਠੀਕ ਹੈ ਗੱਲ। ਹਾਂ, ਓਵਰ ਨਹੀਂ ਹੈਗੀ ਕਿਤੋਂ ਵੀ ਕਹਿ ਲਈਏ ਓਵਰ ਫੈਟ ਜਾਂ ਕਹਿ ਲਈਏ ਜ਼ਿਆਦੇ ਆਪਾਂ ਚਾਰ ਚੂਰ ਨਾਲ ਤਿਆਰ ਕਰੀ ਹੋਈ, ਉਹ ਸੀਨ ਨਹੀਂ ਹੋਊਗਾ।
ਹਾਂ,
ਤੇ ਬਾਕੀ ਕੁਆਲਿਟੀ ਕਰ ਸਕਦੇ ਹੋ ਚੈੱਕ, ਜਿਵੇਂ ਬਾਈ ਨੇ ਦੱਸਿਆ ਨਾ ਫੇਸ ਬਿਊਟੀ ਤੇ ਬਾਕੀ ਕਲਰ ਵਗੈਰਾ ਤੇ ਥਣ ਥਣ ਇਹ ਮੰਨ ਲਓ ਬਹੁਤ ਐਂ ਲੱਗੇ ਨੇ ਕਮਾਲ ਦੇ ਜਮਾਂ।
ਆ ਦੇਖ ਸਿੰਗਲ ਚਾਰ ਥਾਣਾ ਬਾਈ, ਦੇਖ ਪੂਰੇ ਵਧੀਆ ਗੈਪ ਤੇ ਥਣ ਲੱਗੇ ਪਏ ਸਾਰੀਆਂ ਵੱਛੀਆਂ। ਹਾਂਜੀ ਹਾਂ, ਫੁੱਲ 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 ਵੱਡਾ ਕੱਦ ਕਰਨਾ ਬਾਈ ਵੱਛੀ ਨੇ ਨੇ।
ਤੇ ਬਾਕੀ ਕੱਦ ਸੋਹਣਾ ਕਰ ਜੂਗੀ ਜਦੋਂ ਕਹਿ ਲਈਏ ਜਾ ਕੇ ਉਮਰ 'ਚ ਹੋਊਗੀ। ਆਹ ਦੋ ਤਾਂ ਯਾਰ ਜਮੀ ਇੱਕੋ ਜਿਹੀਆਂ ਲੱਗਦੀਆਂ ਹਨਾ, ਜਿਵੇਂ ਇੱਕੋ ਗਾਂ ਦੀ ਹੁੰਦੀਆਂ।
ਹਾਂ, ਵੀ ਇਹ ਤਾਂ ਭੈਣੇ ਹੀ ਆ ਬਾਈ ਜੀ।
ਇਹਦੀ ਰੋਣ ਉਮਰ ਇਹ
ਹਾਂਜੀ, ਇਹ ਮਤਲਬ ਕਿ ਛੋਟੀ ਉਮਰ ਦੇ ਆ ਗਏ ਥੋੜੇ ਬੱਚੇ।
ਠੀਕ ਹੈ ਗੱਲ, ਇਹ ਇੱਥੋਂ ਕਰ ਸਕਦੇ ਚੈੱਕ ਲਿਆ ਲਿਆ।
ਹਾਂ
ਤੇ ਬਾਕੀ ਯਾਰ ਪ੍ਰਿੰਟ ਬਹੁਤ ਕਮਾਲ ਦਾ ਇਹਦਾ ਵੀ ਹਨਾ।
ਹਾਂ, ਮੈਂ ਕਿਹਾ ਬਾਈ ਚੜ੍ਹਦੇ ਤੋਂ ਚੜ੍ਹਦਾ, ਮਤਲਬ ਕਿ ਜਿਹੜੇ ਜਿਵੇਂ ਚਾਹੇ ਛੋਟੀ ਆ ਚਾਹੇ ਵੱਡੀ ਬੱਚੀ ਆ, ਕੁਆਲਿਟੀ ਸਾਰਿਆਂ ਦੀ ਇੱਕੋ ਜਿਹੀ, ਮਤਲਬ ਕਿ ਐ ਮੰਨ ਲਾ ਟੌਪ ਤੋਂ ਟੌਪ ਹੀ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਮਜ਼ਬੂਤ ਫੁੱਲ ਆ ਗਈ ਹੈ ਨਾ।
ਹਾਂ ਵੀ ਐਂ ਦੇਖ ਕੋਈ ਐ ਛੋਟਾ ਹੈ, ਛੋਟਾ ਛੋਟੀ ਉਮਰ ਦਾ, ਲੱਤਾਂ ਲੱਤਾਂ ਦੇਖ ਕਿੰਨੀਆਂ ਮਜ਼ਬੂਤ ਆ ਬੱਚੀ ਦੀਆਂ।
ਠੀਕ ਹੈ, ਤੇ ਮਜ਼ਬੂਤ ਤੇ ਸਟੇਟਨੈਸ ਫੁੱਲ ਆ ਗਈ ਹੈ ਨਾ।
ਹਾਂ ਫੁੱਲ ਮਤਲਬ ਕਿ ਉੱਪਰੋਂ ਸਾਰੀ।
ਹਾਂ, ਜਿਵੇਂ ਲੈ ਆ ਲੈਗ ਸਕੋਰ ਦੀ ਗੱਲ ਕਰ ਲਾਂ ਜਾਂ ਉੱਤੋਂ ਸਟੇਟ ਦੀ ਗੱਲ ਕਰ ਲਈਏ, ਇਹ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ।
ਹਾਂ
ਜਿਵੇਂ ਤੁਹਾਨੂੰ ਦੱਸਿਆ ਤੇ ਜਿਵੇਂ ਬਾਈ ਨੇ ਦੱਸਿਆ ਨਾ, ਬਰੀਡ 'ਚ ਜਿਵੇਂ ਆ ਪਸਲੀ ਦੇਖੀ ਜਾਂਦੇ ਹੋ ਇਹਦੀਆਂ ਤਿੰਨੇ ਹਨਾ, ਉਹ ਚੀਜ਼ ਵੀ ਨਜ਼ਰ ਆਈ ਜਾਂਦੀ ਆ ਸਾਰੀ। ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਹੁੰਦਾ ਵੀ ਜਿਹੜੇ ਰੋਣ ਦੇਖਣ ਵਾਲੇ ਨੇ ਆਪਣੇ ਨਾਲ, ਮੈਂ ਕਹਿੰਦਾ ਉਹ ਜ਼ਿਆਦਾ ਵੱਡੇ ਕਾਰੀਗਰ ਕਹੂੰਗਾ ਮੈਂ।
ਹਾਂਜੀ ਹਾਂਜੀ ਬਾਈ, ਆਪਾਂ ਮਤਲਬ ਕਿ ਆਪਣੇ ਨਾਲ ਵੀ ਮਤਲਬ ਕਿ ਬਹੁਤ ਸਮਝਦਾਰ ਲੋਕ ਬੈਠੇ ਆ ਜਿਨ੍ਹਾਂ ਨੂੰ ਮਤਲਬ ਕਿ ਆਪਣੇ ਨਾਲ ਵੀ ਵੱਧ ਪਤਾ ਬਾਈ ਯਾਰ, ਹਨਾ।
ਆ ਜਿਹੜਿਆਂ ਨੇ ਕਹਿ ਲਈਏ ਪੈਸੇ ਲਾਉਣੇ ਆ ਹਨਾ, ਕਾਫੀ ਚੀਜ਼ਾਂ ਸੋਚ ਕੇ ਪੇਮੈਂਟ ਕਹਿ ਲਈਏ ਬੰਦਾ ਖਰਚ ਕਰਦਾ।
ਹਾਂ ਬਿਲਕੁਲ ਜੀ ਬਿਲਕੁਲ ਬਾਈ।
ਆਹ ਤਾਂ ਬਾਹਲੀ ਕਮਾਲ ਦੀ ਆ ਯਾਰ ਹਨਾ, ਆਹ ਤਾਂ ਬਾਹਲੀ ਕਮਾਲ ਦੀ, ਇਹਦਾ ਜੀ ਵੀ ਲਵਾ ਕੇ ਰੱਖੂ ਤੁਹਾਡੇ ਜਵਾਕਾਂ ਦਾ, ਤੇ ਤੁਹਾਨੂੰ ਯਾਰ ਬਰੀਡ ਵੀ ਚੰਗੀ ਬਣਾ ਕੇ ਦੇ ਦੂਗੀ ਬੱਚੀ।
ਦੇ
ਇਹ ਦੋਨੇ ਜਿਵੇਂ ਤੁਹਾਨੂੰ ਮੈਂ ਦੱਸਿਆ ਤੇ ਲਾਸਟ ਵਾਲੀਆਂ ਬਿਲਕੁਲ ਇੱਕੋ ਨਾਲ ਦੀ ਲੱਗਣਗੀਆਂ ਤੁਹਾਨੂੰ। ਉਮਰ ਦਾ ਤਕਰੀਬਨ ਥੋੜਾ ਬਹੁਤ ਹੀ ਅੰਤਰ ਹੋਊਗਾ ਇਹਨਾਂ ਦਾ।
ਹਾਂਜੀ ਹਾਂਜੀ ਬਾਈ।
ਇਹ ਘੁਮਾ ਲਾ ਰੋਣਾ, ਇਹਨੂੰ ਚਲਾ ਦੇ ਇੱਕ ਵਾਰੀ।
ਦੇ
ਇਹ ਇੱਥੋਂ ਕਰ ਸਕਦੇ ਹੋ ਚੈੱਕ, ਇਹ ਇੱਥੋਂ ਪੂਰੀ ਫਿਟਿੰਗ ਵਾਲੀ ਬੱਚੀ ਆ ਗਈ। ਤੇ ਥਣ ਸਿੰਗਲ ਚਾਰ ਰਹਿਣਗੇ, ਉਹ ਤੁਸੀਂ ਬਿਨਾਂ ਸ਼ੱਕ ਬਾਈ ਤੋਂ ਆਨਲਾਈਨ ਵੀ ਜਿਹੜੇ ਸੱਜਣ ਨੇ ਮੰਗਾਉਣੀ ਹੈ ਆਨਲਾਈਨ ਵੀ ਮੰਗਾ ਸਕਦਾ। ਜ਼ਿਆਦਾਤਰ ਮਾਲ ਆਪਾਂ ਕਹਿ ਲਈਏ ਰੋਣਾ ਆਨਲਾਈਨ ਹੀ ਜਾਂਦਾ ਆਪਣਾ ਨਾ।
ਹਾਂਜੀ ਹਾਂਜੀ ਬਾਈ, ਜ਼ਿਆਦਾਤਰ ਮਾਲ ਆਪਣਾ ਆਨਲਾਈਨ ਹੀ ਜਾਂਦਾ, ਵੀ ਬੇਫਿਕਰ ਹੋ ਜੇ ਘਰ ਤੱਕ ਦੀ, ਮਤਲਬ ਕਿ ਇਹ ਜਿਹੜੇ ਜਾਨਵਰ ਜਿਹੜੀ ਚੀਜ਼ ਆਪਾਂ ਕਹੇ ਤੀ ਉਹਨਾਂ ਦੀ ਘਰ ਤੱਕ ਦੀ ਗਾਰੰਟੀ ਹੋ।
ਠੀਕ ਹੈ ਗੱਲ, ਠੀਕ ਆ। ਆ ਫੇਸ ਕਰੀ ਉਰਲੇ ਬੰਨੇ ਦਾ, ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ ਜਿੱਦਾਂ ਹੀ ਤੁਹਾਨੂੰ ਦੇਤੀ। ਜੇ ਕਿਸੇ ਸੱਜਣ ਨੇ ਉਰੇ ਆਉਣਾ ਉਰੇ ਆ ਕੇ ਵੀ ਲੈ ਜੇ, ਬਟ ਇਹਦੇ 'ਚ ਕੋਈ ਉਹ ਗੱਲ ਨਹੀਂ ਹੋਊਗੀ ਵੀ ਜੇ ਤੁਹਾਨੂੰ ਯਾਰ ਜਿਹੜੀ ਬੱਚੀ ਕਹਿਤਾ ਉਹੀ ਬੱਚੀ ਤੁਹਾਡੇ ਘਰੇ ਆਊਗੀ, ਉਹ ਸੀਨ ਨਹੀਂ ਮਿਲੂਗਾ ਕੋਈ ਵੀ ਬਾਈ ਨੇ ਜਾਂ ਕਹਿਤਾ ਵੀ ਯਾਰ ਹੋਰ ਕੋਈ ਚੜਾ ਕੇ ਭੇਜਤੀ।
ਹਾਂ
ਲੈ ਇੱਕ ਵਾਰੀ ਇਹਨਾਂ ਤੇ ਕੈਮਰਾ ਘੁਮਾ ਦੇਣਾ ਸਾਰੀਆਂ, ਤੇ ਲਾਸਟ ਤੇ ਨਾ ਤੁਹਾਨੂੰ ਦੋ ਜਰਸੀਆਂ ਵੀ ਦਿਖਾਊਂਗਾ, ਇੱਕ ਵਾਰੀ ਇੱਥੋਂ ਕਰ ਸਕਦੇ ਹੋ check. Print wise quality wise ਜਿਵੇਂ ਆਹ ਬੱਚੀ ਖੜੀ ਆ, ਜਿਵੇਂ ਬਾਈ ਨੇ ਸ਼ੁਰੂ 'ਚ ਹੀ ਦੱਸਿਆ ਨਾ ਵੀ ਇੱਕ ਤੋਂ ਇੱਕ ਹੀ ਹੋਊਗਾ ਕੰਮ, ਵੀ ਥੱਲੇ ਡਾਊਨ ਆਉਣ ਵਾਲਾ ਕੰਮ ਨਹੀਂ ਹੋਊਗਾ ਵੀ ਜੋ ਉੱਧਰ ਟੌਪ ਦੀ ਹੋਊ ਤਾਂ ਇੱਧਰਲੇ ਬੰਨੇ ਡਾਊਨ ਚ ਆਜੂ, ਵੀ ਸਿਰੇ ਤੋਂ ਸਿਰੇ ਹੀ ਰਹੂਗਾ ਕੰਮ। ਤੇ ਤਕਰੀਬਨ ਜਰਸੀਆਂ ਆਪਣੇ ਕੋਲੇ ਰੋਣ ਇੱਕ ਦੋ ਹੀ ਆਉਂਦੀਆਂ ਹਨਾ।
ਹਾਂਜੀ ਹਾਂਜੀ ਬਾਈ, ਜਰਸੀ ਮਤਲਬ ਕਿ ਆਪਣੀ ਚੰਗੀ ਆਪਾਂ ਲੈਣੇ ਚੰਗੀ ਜਰਸੀ ਆ ਬਾਈ, ਠੀਕ ਹੈ, ਚੰਗੀ ਜਰਸੀ ਘੱਟ ਮਿਲਦੀ ਆ ਬਾਈ। ਆਹ ਦੇਖ ਫੇਸ ਦੇਖ ਕਿੱਡਾ ਪਿਆਰਾ ਬੱਚੀ ਦਾ।
ਠੀਕ ਆ, ਆ ਰੰਗ ਰੁੰਗ ਵੀ ਬੜਾ ਚੰਗਾ ਨਾ, ਚਮਕਾ ਮਾਰਦਾ ਜਮਾ।
ਹਾਂ
ਇਹਦੀ ਰੋਣ ਉਮਰ
ਹਾਂਜੀ ਬਾਈ, ਉਮਰ ਆ ਮਤਲਬ ਕਿ ਇਹ ਹੈਗੀ ਆ ਛੇ ਕੁ ਮਹੀਨੇ ਦੀ ਬੱਚੀ ਬਾਈ।
ਸਿਰਫ ਆ, ਤੇ ਬਾਕੀ ਖੜਨੀ ਖੁੜਨੀ ਬਹੁਤ ਕਮਾਲ ਦੀ ਆ ਨਾ, ਘੁਮਾ ਦੇ ਗਿਰਾਂ।
ਹਾਂ ਦੇ ਹਾਂ ਛੋਟਾ ਦੇਖ ਕੰਨ ਦੇਖ, ਜਮਾ ਛੋਟਾ ਛੋਟਾ ਕੰਨ ਆ ਬਾਈ, ਗਲਾਈ ਵਾਲਾ ਵਧੀਆ।
ਠੀਕ ਹੈ ਗੱਲ, ਇਹ ਇੱਥੇ ਰੋਕ ਲਾ।
ਹਾਂ
ਇਹ ਸੱਜਣੋ ਇੱਥੋਂ ਕਰ ਸਕਦੇ ਹੋ ਚੈੱਕ ਇੱਥੋਂ। ਉਮਰ ਕਿੰਨੀ ਦੱਸਿਆ ਦੀਦੀ?
ਓਏ ਇਹਦੀ ਛੇ ਕੁ ਮਹੀਨੇ ਬਾਈ ਉਮਰ,
ਆ ਛੇ ਦੇ ਲਗਭਗ ਹੀ ਆ ਗਈ ਉਮਰ, ਪਰ ਯਾਰ ਕੁਆਲਿਟੀ ਬਹੁਤ ਆ ਬੱਚੀ 'ਚ।
ਫੁੱਲ ਕੁਆਲਿਟੀ ਬਾਈ ਮੈਂ।
ਥਾਣੇ ਦੇ ਵੀ ਸਿੰਗਲ ਚਾਰੀ ਬਾਈ।
ਹਾਂਜੀ ਹਾਂਜੀ ਬਾਈ,
ਠੀਕ ਹੈ ਗੱਲ। ਇਹਦੀ ਮਾਂ ਦਾ ਦੁੱਧ ਕੀ ਦੱਸਿਆ ਬਾਈ?
ਇਹਦੀ ਮਾਂ ਦਾ ਦੁੱਧ ਠੀਕ ਹੈ ਅਠਾਈ ਲੀਟਰ ਬਾਈ।
ਸਤਾਈ ਅਠਾਈ ਕਿਲੋ।
ਹਾਂ
ਠੀਕ ਹੈ, ਜਰਸੀ 'ਚ ਤਾਂ ਮੈਂ ਕਹਿੰਦਾ ਕਾਫੀ ਹੋ ਜਾਂਦਾ ਸਤਾਈ ਅਠਾਈ ਹੈ ਨਾ।
ਹਾਂਜੀ ਹਾਂਜੀ ਬਾਈ,
ਤਕਰੀਬਨ ਆਮ ਜਰਸੀਆਂ ਦਾ ਪੰਦਰਾਂ ਦੇ ਸਮਥਿੰਗ ਹੀ, ਪੰਦਰਾਂ ਅਠਾਰਾਂ ਦੇ ਸਮਥਿੰਗ ਹੀ ਘੁੰਮਦੀਆਂ।
ਹਾਂ ਪੰਦਰਾਂ ਤੋਂ ਅਠਾਰਾਂ ਬਸ।
ਆਹ ਇਹ ਤੂੰ ਵੀ ਚੱਕ ਵੀ ਲਈ ਫਿਰਦਾ, ਇਹਦਾ ਟੋਆ ਟੂਆ ਬੜਾ ਖਤਰਨਾਕ ਆ ਮੱਥੇ 'ਚ ਨਾ, ਤੇ ਇੱਥੋਂ ਕਰ ਸਕਦੇ ਚੈੱਕ।
ਹਾਂ ਵੀ ਇਹ ਮਤਲਬ ਕਿ ਛੋਟੀ ਏਜ ਦਾ ਬਸ ਬੱਚਾ, ਪਰ ਹੈ ਬਹੁਤ ਕੁਆਲਿਟੀ ਵਾਲਾ।
ਇਹਦੀ ਕਿੰਨੀ ਕੁ ਉਮਰ ਹੋਊ? ਇਹਦੀ ਰੋਣ ਉਮਰ ਕਿੰਨੀ ਕੁ ਇਹਦੀ ਉਮਰ?
ਹਾਂਜੀ ਬਾਈ, ਇਹ ਮਤਲਬ ਕਿ ਹੈਗਾ ਚਾਰ ਕੁ ਮਹੀਨੇ ਦਾ ਬਾਈ।
ਇੱਥੇ ਜੇ ਰੋਕ ਲਾ, ਉਰਲੇ ਬੰਨੇ ਕਰਦੇ ਫੇਸ ਦਾ। ਇਹ ਸੱਜਣੋ ਇੱਥੋਂ ਕਰ ਸਕਦੇ ਹੋ ਚੈੱਕ। ਇਹ ਸਿਰਫ ਤੇ ਸਿਰਫ ਨਾ ਬਾਈ ਕਹਿੰਦਾ ਚਾਰਾਂ ਮਹੀਨਿਆਂ ਦੀ ਉਮਰ ਆ, ਚਾਹੇ ਯਾਰ ਬਰੀਡ ਕੰਪੀਟੀਸ਼ਨ 'ਚ ਤਾਰ ਦਿਓ, ਐਦਾਂ ਦੀ ਵੱਛੀ ਆ ਇਹ। ਇੱਥੋਂ ਕਰ ਸਕਦੇ ਹੋ ਚੈੱਕ। ਮੱਥੇ ਜਿਵੇਂ ਭਰਾ ਕਹਿੰਦੇ ਨਾ ਜਰਸੀ ਦੇ ਟੋਆ ਹੁੰਦਾ, ਅੱਖ ਮੋਟੀ ਆ ਗਈ, ਕੰਨ ਆ ਗਿਆ ਬਿਲਕੁਲ ਗਲਾਈ ਵਾਲਾ ਤੇ ਛੋਟਾ ਕੰਨ ਆ ਗਿਆ। ਐ ਨੂੰ ਚਲਾ ਦੇ ਮਾੜੀ, ਘੁਮਾ ਦੇ ਘੁਮਾ ਦੇ, ਤੋੜ ਕੇ ਦਿਖਾ ਦੇ ਜੋੜਾ। ਮੈਨੂੰ ਪਤਾ ਪਹਿਲੀਆਂ ਜੀ ਮੰਗਾ ਲੈਣਾ ਕਿਸੇ ਸੱਜਣ ਨੇ ਜਰਸੀਆਂ ਦਾ।
ਹਾਂ
ਘੁਮਾ ਦੇ ਐ ਨੂੰ, ਘੁਮਾ ਦੇ ਕੇਰਾਂ ਤੋੜ ਦੇ ਹੋਰ।
ਲੈ ਬਾਈ ਲੈ।
ਇਹ ਇੱਥੋਂ ਕਰ ਸਕਦੇ ਸੱਜਣੋ ਚੈੱਕ, ਹਰੇਕ ਪੱਖ ਤੋਂ ਦਿਖਾ ਦੂੰਗਾ ਤੁਹਾਨੂੰ ਮੈਂ, ਉਹ ਚੀਜ਼ ਨਹੀਂ ਹੋਊਗੀ ਵੀ ਯਾਰ ਕੋਈ ਵੀ ਪੱਖ ਰਹਿ ਜੂਗਾ। ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਤਾਂ ਸੰਪਰਕ ਬਾਈ ਨਾਲ ਕਰਿਓ। ਕਿੰਨੀ ਉਮਰ ਦੱਸਿਆ ਜੀ?
ਇਹਦੀ ਚਾਰ ਕੁ ਮਹੀਨੇ ਉਮਰ ਬਾਈ।
ਸਿਰਫ ਚਾਰਾਂ ਦੀ, ਤੇ ਇਹਦੀ ਛੇ ਕੁ ਮਹੀਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਗੱਲ ਉਹਦੀ ਬਾਈ ਕਹਿੰਦਾ ਚਾਰ ਮਹੀਨੇ ਤੇ ਆਹ ਵੱਛੀ ਦੀ ਆ ਗਈ ਸੱਜਣੋ ਛੇ ਮਹੀਨਿਆਂ ਦੀ ਉਮਰ ਆ। ਤੇ ਨੰਬਰ ਬੋਲ ਦਿਓ ਜੀ।
ਨੰਬਰ ਹੈ ਜੀ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਹਾਂਜੀ, ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ। ਪਿੰਡ ਆ ਗਿਆ ਬਾਈ ਦਾ ਪਿੱਥੋਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਇਹ ਮੰਨ ਲਓ ਬਾਈ ਕੋਲ ਬਹੁਤ ਟੌਪ ਕੁਆਲਿਟੀ ਦੀਆਂ ਵੱਛੀਆਂ ਅਵੇਲੇਬਲ ਹੁੰਦੀਆਂ। ਜਿਹੜੇ ਵੀ ਸੱਜਣ ਨੂੰ ਵੱਛੀ ਚਾਹੀਦੀ ਆ ਬਾਈ ਨਾਲ ਸੰਪਰਕ ਕਰ ਲਿਓ। ਇੱਕ ਦੋ ਚਾਰ ਦਸ ਵੀਹ ਪੰਜਾਹ ਤੱਕ ਵੀ ਬਾਈ ਕਹਿੰਦਾ ਅਵੇਲੇਬਲ ਕਰਾ ਦਾਂਗੇ। ਧੰਨਵਾਦ ਜੀ।